ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਦੇ ਵਿੱਚ। ਕਿੱਦਾਂ ਤੁਸੀਂ ਸਾਰੇ? ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਮੇਰੇ ਕੋਲ ਮੇਰੀਆਂ ਛੋਟੀਆਂ ਜਿਹੀਆਂ ਭੈਣਾਂ ਵੀ ਬੈਠੀਆਂ ਨੇ, ਇੱਕ ਆ ਰਹੀ ਤੇ ਦੋ ਆ ਰਹੀਆਂ। ਹੈਲੋ।
ਹਾਈ।
ਓਕੇ ਜੀ, ਅੱਜ ਵੈਸੇ ਅਸੀਂ ਬਹੁਤ ਮਤਲਬ ਲੇਟ ਵੱਡੀ ਵੀਡੀਓ ਬਣਾਉਣ ਲੱਗੀਆਂ ਵਾਂ। ਅੱਜ ਸਾਡਾ ਮਨ ਕਰ ਰਿਹਾ ਸੀਗਾ ਕਿ ਘਰ ਘਰ ਖੇਡੀਏ, ਹੈ ਨਾ। ਤੇ ਕਿਉਂਕਿ ਨਾ ਯਾਰ ਇੱਕ ਤਾਂ ਠੰਡ ਬਹੁਤ ਜ਼ਿਆਦਾ ਸੀਗੀ, ਇੱਕ ਨਾ ਮਤਲਬ ਹੁਣ ਜਿਹੜਾ ਥੋੜ੍ਹਾ ਜਿਹਾ ਮੌਸਮ ਚੇਂਜ ਹੋਣ ਲੱਗਿਆ ਵਾ ਤੇ ਕੁਛ ਬੋਰਡ ਦੀਆਂ ਕਲਾਸਿਸ ਦੇ ਐਗਜ਼ਾਮ ਸਟਾਰਟ ਹੋ ਗਏ ਨੇ ਤੇ ਉਹਨਾਂ ਦੀ ਤਿਆਰੀ ਕਰਵਾਉਣੀ ਸੀਗੀ, ਟਾਈਮ ਹੀ ਨਹੀਂ ਸੀ ਮਿਲਦਾ ਬਸ, ਹੈ ਨਾ। ਤੇ ਬਾਕੀ ਹੁਣ ਮੌਸਮ ਵੀ ਚੇਂਜ ਹੋ ਗਿਆ ਕੁਛ, ਹੈ ਨਾ, ਠੰਡ 'ਚ ਕੰਮ ਕਰਨ ਦਾ ਵੀ ਮਨ ਨਹੀਂ ਸੀ ਕਰਦਾ ਹੈਗਾ, ਹੈ ਨਾ। ਹੁਣ ਚਲੋ ਥੋੜ੍ਹਾ ਮੌਸਮ ਸਹੀ ਆ ਤਾਂ ਅਸੀਂ ਕਿਹਾ ਕਿ ਅੱਜ ਅਸੀਂ ਵੱਡੀ ਵੀਡੀਓ ਬਣਾਈਏ। ਤੇ ਬਸ ਅੱਜ ਦੀ ਜਿਹੜੀ ਵੀਡੀਓ ਆ, ਹੈ ਨਾ, ਅੱਜ ਅਸੀਂ ਬਣਾਵਾਂਗੇ ਟਮਾਟਰਾਂ ਦੀ ਦੋ ਤਰ੍ਹਾਂ ਦੀ ਚਟਨੀ। ਕਿਉਂਕਿ ਦੇਖੋ ਯਾਰ, ਸਾਰੀ ਨਾ ਘਰ ਦੀ ਸਬਜ਼ੀ ਨਾ ਖਾ ਖਾ ਕੇ ਬੋਰ ਹੋ ਜਾਂਦੇ ਨੇ। ਕਦੇ ਗੋਭੀ ਬਣਾ ਲਓ, ਕਦੇ ਮਟਰ ਬਣਾ ਲਓ, ਕਦੇ ਸਾਗ, ਗਰਮੀਆਂ ਦੇ ਵਿੱਚ ਕੱਦੂ, ਕਰੇਲੇ, ਭਿੰਡੀਆਂ, ਆਹੀ ਕੁਛ ਚੱਲਦਾ ਰਹਿੰਦਾ ਵਾ। ਤੇ ਮੈਂ ਕਹਿੰਦੀ ਹਾਂ ਕਿ ਕੋਈ ਨਹੀਂ ਐਸਾ ਹੋਊਗਾ ਵੀ ਜਿਹੜਾ ਹਰ ਰੋਜ਼ ਡੇਲੀ ਮਤਲਬ ਸਬਜ਼ੀ ਖਾ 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 ਕੇ ਖੁਸ਼ ਮਨੋਂ ਖਾਂਦਾ ਹੋਵੇ। ਤੇ ਇਸੇ ਕਰਕੇ ਮੈਂ ਕਹਿੰਦੀ ਹਾਂ ਵੀ ਤੁਸੀਂ ਇਸ ਚਟਨੀ ਨੂੰ ਬਣਾ ਕੇ ਰੱਖ ਲਓ, 3 ਤੋਂ 4 ਦਿਨ ਤੱਕ ਤੁਸੀਂ ਫਰਿੱਜ 'ਚ ਆਰਾਮ ਨਾਲ ਸਟੋਰ ਕਰਕੇ ਰੱਖ ਸਕਦੇ ਹੋ। ਜੇ ਤੁਹਾਡਾ ਕੋਈ ਵੀ ਸਬਜ਼ੀ ਖਾਣ ਦਾ ਦਿਲ ਨਹੀਂ ਨਾ ਕਰਦਾ ਤਾਂ ਇਹਨਾਂ ਨੂੰ ਬਣਾ ਲਓ। ਮੈਂ ਕਹਿੰਦੀ ਹਾਂ ਜੇ ਤੁਸੀਂ ਦੋ ਫੁਲਕੇ ਖਾਓਗੇ ਨਾ ਤਾਂ ਤੁਸੀਂ ਪੰਜ ਸੱਤ ਫੁਲਕੇ ਆਰਾਮ ਨਾਲ ਖਾ ਜਾਓਗੇ, ਠੀਕ ਹੈ। ਇੰਨੀ ਕੁ ਜ਼ਿਆਦਾ ਟੇਸਟੀ ਬਣਦੀਆਂ ਨੇ ਇਹ ਚਟਨੀਆਂ। ਤੇ ਓਕੇ ਜੀ, ਸਾਰੀ ਵੀਡੀਓ ਜ਼ਰੂਰ ਦੇਖਿਓ ਤੇ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਸਾਡੀ ਚੰਗੀ ਲੱਗੂਗੀ। ਵੀਡੀਓ ਚੰਗੀ ਲੱਗੂਗੀ ਤਾਂ ਵੀਡੀਓ ਨੂੰ ਇੱਕ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਲਿਓ। ਸਾਰੀ ਵੀਡੀਓ ਜ਼ਰੂਰ ਦੇਖਿਓ, ਠੀਕ ਹੈ ਜੀ।
ਲਓ ਜੀ ਫਰੈਂਡਸ, ਇੱਥੇ ਪੂਜਾ ਤੇ ਡੋਲੀ ਲੱਗ ਗਈਆਂ ਨੇ ਪੋਰਟੇਬਲ ਕਿਚਨ ਦੀ ਤਿਆਰੀ ਕਰਨ। ਪਹਿਲਾਂ ਟੇਬਲ ਸਾਫ਼ ਕਰਿਆ ਇਹਨਾਂ ਨੇ, ਆਸੇ-ਪਾਸੇ ਝਾੜੂ ਜਿਹਾ ਕਰਿਆ ਤੇ ਫਿਰ ਟਾਈਲਸ ਵਿਛਾਈਆਂ। ਤੇ ਡੋਲੀ ਜਿਹੜੀ ਆ ਉਹ ਟਾਈਲਸ ਸਾਫ਼ ਕਰਨ ਲੱਗ ਗਈ ਸੀ। ਮੈਂ ਇਹਨਾਂ ਨੂੰ ਆਹ ਕੰਮ ਲਾ ਕੇ, ਕਿਉਂਕਿ ਅੱਜ ਸੰਡੇ ਸੀ ਤਾਂ ਮੈਂ ਬਾਬਾ ਦੀਪ ਸਿੰਘ ਜੀ ਦੀ ਜੋਤ ਲਾਉਣੀ ਸੀ ਤੇ ਪਾਠ ਕਰਨਾ ਸੀਗਾ, ਤੇ ਮੈਂ ਚਲੀ ਗਈ ਸੀ ਜੋਤ ਲਾਉਣ ਤੇ ਪਾਠ ਕਰਨ। ਤੇ ਮੈਂ ਕਿਹਾ ਤੁਸੀਂ ਜਦ ਤੱਕ ਇਹੀ ਕੰਮ ਕਰਕੇ ਰੱਖੋ, ਮੈਂ ਬਸ ਆਉਂਦੀ ਹਾਂ। ਤੇ ਬਸ ਇਹ ਭੈਣ ਜੀਆਂ ਲੱਗ ਗਈਆਂ ਸੀਗੀਆਂ ਇਹ ਕੰਮ ਕਰਨ। ਪਤਾ ਗਾਇਸ, ਜਿਸ ਦਿਨ ਨਾ ਗੜੇ ਪਏ ਸੀਗੇ ਇਸ ਟੇਬਲ ਦੇ, ਇੰਨੀ ਕੁੱਟ ਪਈ ਆ ਨਾ ਵਿਚਾਰੇ ਦੇ, ਮੈਂ ਕਹਿੰਦੀ ਹਾਂ ਕਿਲੋਆਂ ਦੇ ਹਿਸਾਬ ਦੇ ਨਾਲ ਨਾ ਜਿਹੜੀ ਬਰਫ਼ ਆ, ਮਤਲਬ ਗੜੇ ਸੀ, ਉਹ ਜੰਮ ਗਏ ਸੀਗੇ ਬਰਫ਼ ਵਾਂਗੂ ਇਹਦੇ ਉੱਤੇ। ਤੇ ਬਸ ਡੋਲੀ ਇੱਥੇ ਕਟਿੰਗ ਕਰਕੇ ਨਾ ਪੂਰਾ ਡਿਜ਼ਾਈਨ ਜਿਹਾ ਬਣਾ ਰਹੀ ਹੈ ਨਿਊਜ਼ਪੇਪਰ ਦਾ, ਵੀ ਥੋੜ੍ਹਾ ਜਿਹਾ ਸੋਹਣਾ ਲੱਗੇ ਸਾਡੀ ਪੋਰਟੇਬਲ ਕਿਚਨ ਨੂੰ। ਮੈਂ ਧੁੱਪੇ ਨਾ ਆਪਣਾ ਸੂਟਕੇਸ ਕੱਢ ਕੇ ਰੱਖਿਆ ਸੀ, ਮੈਂ ਚੱਲ ਥੋੜ੍ਹੀ ਜਿਹੀ ਧੁੱਪ ਲੱਗ ਜਾਵੇ, ਨਾਲੇ ਮੈਂ ਸੰਤਰੇ ਦੇ ਛਿਲਕੇ ਥੋੜ੍ਹੇ ਜਿਹੇ ਸੁਕਾ ਕੇ ਰੱਖ ਲੈਂਦੀ ਹੁੰਦੀ ਹਾਂ, ਕਿਉਂਕਿ ਮੈਂ ਫੇਸ ਪੈਕ ਬਣਾਉਣਾ ਹੁੰਦਾ ਵਾ। ਪਤਾ ਐਂਡ 'ਚ ਨਾ ਸਾਡੀ ਵੀਡੀਓ ਦਾ ਸੱਤਿਆਨਾਸ਼ ਜਿਹਾ ਹੀ ਹੋ ਗਿਆ ਸੀ ਥੋੜ੍ਹਾ ਜਿਹਾ, ਤੁਸੀਂ ਦੇਖਿਓ ਜ਼ਰੂਰ, ਹੈ ਨਾ, ਪੂਰਾ ਘਸਮਾਨ ਜਿਹਾ ਹੀ ਪੈ ਗਿਆ ਸੀ ਕੁਛ ਵਿੱਚ। ਉਹ ਤੁਸੀਂ ਵੀਡੀਓ ਦੇ ਐਂਡ ਤੱਕ ਜ਼ਰੂਰ ਤੁਹਾਨੂੰ ਪਤਾ ਲੱਗ ਜਾਊਗਾ ਕਿ ਕੀ ਹੋ ਗਿਆ ਸੀ। ਤੇ ਇੱਕ ਆਹ ਪਤਾ ਨਹੀਂ ਬਾਹਰੋਂ ਕੁੱਤਾ ਡੋਲੀ ਦੀ ਡਰੈਸ ਵਰਗਾ ਕਿੱਥੋਂ ਆ ਗਿਆ ਸੀਗਾ, ਪੂਰੇ ਘਰ ਦਾ ਮੁਆਇਨਾ ਕਰਕੇ ਗਿਆ। ਪਤਾ ਨਹੀਂ ਕਿਹਨਾਂ ਦਾ ਇਹ ਕੁੱਤਾ ਸੀ, ਕਿੱਥੋਂ ਆਇਆ ਸੀ, ਸਾਰੇ ਘਰ ਦਾ ਮੁਆਇਨਾ ਕਰਕੇ ਗਿਆ ਇਹ। ਤੇ ਬਸ ਫਿਰ ਡੋਲੀ ਲੈ ਆਈ ਸੀ ਚਟਾਈ ਤੇ ਸਾਰਾ ਸਮਾਨ ਲੈ ਕੇ ਬਹਿ ਗਈਆਂ ਸੀਗੀਆਂ ਭੈਣਾਂ ਮੇਰੀਆਂ।
ਲਓ ਜੀ ਫਰੈਂਡਸ, ਇੱਥੇ ਨਾ ਡੋਲੀ ਦੱਸ ਰਹੀ ਹੈ ਕਿ ਮੈਂ ਕੀ ਕੀ ਸਮਾਨ ਲੈ ਕੇ ਬੈਠੀ ਹਾਂ, ਇੱਕ ਇੱਕ ਚੀਜ਼ ਚੱਕ ਕੇ ਦਿਖਾ ਰਹੀ ਹੈ ਇਹ। ਤੇ ਆ ਗਈ ਸੀਗੀ ਪੂਜਾ ਵੀ ਆਪਣਾ ਸਾਜੋ ਸਮਾਨ ਜਿਹਾ ਲੈ ਕੇ। ਪੂਜਾ, ਮੈਂ ਤਿੰਨਾਂ ਜਣੀਆਂ ਨੂੰ ਨਾ ਇੱਕ ਇੱਕ ਕੰਮ ਲਾ ਕੇ ਗਈ ਸੀ। ਮੈਂ ਕਿਹਾ ਪੂਜਾ ਤੂੰ ਪਿਆਜ਼ ਤੇ ਲਸਣ ਕੱਟ ਕੇ ਰੱਖੀ, ਡੋਲੀ ਤੂੰ ਸਾਰੇ ਭਾਂਡੇ ਜਿਹੜੇ ਨੇ ਆਪਾਂ ਨੂੰ ਯੂਜ਼ ਕਰਨੇ ਆ ਉਹ ਵਾਸ਼ ਕਰ ਲੈ, ਤੇ ਬਬਲੀ ਚੱਲ ਤੂੰ ਉੱਥੇ ਨਾ ਮੋਟਰ 'ਤੇ ਆਪਣਾ ਜਿਹੜਾ ਫਰਸ਼ ਵਾ ਉਹ ਧੋ ਦੇ, ਸਮਰਸੀਬਲ ਲੱਗਿਆ ਹੋਇਆ ਜਿੱਥੇ, ਤੇ ਤੂੰ ਉਹ ਧੋ ਦੇ ਹੈ ਨਾ, ਉਹ ਵਾਸ਼ ਕਰਕੇ ਰੱਖੀ ਮੇਰੇ ਆਉਂਦਿਆਂ ਨੂੰ। ਮੈਂ ਇਹਨਾਂ ਤਿੰਨਾਂ ਨੂੰ ਇੱਕ ਇੱਕ ਕੰਮ ਲਾ ਦਿੰਦੀ ਹੁੰਦੀ ਹਾਂ, ਕਿਉਂਕਿ ਨਾ ਜਦੋਂ ਵੀ ਮੈਂ ਬਣਾਉਣੀ ਪਕਾਉਣੀ ਤਾਂ ਸਾਰੀ ਚੀਜ਼ ਮੈਂ ਹੁੰਦੀ ਆ, ਅਤੇ ਖਾਣਾ ਸਭ ਤੋਂ ਵੱਧ ਇਹਨਾਂ ਤਿੰਨਾਂ ਜਣੀਆਂ ਨੇ ਹੁੰਦਾ ਵਾ। <laughs> ਮੈਂ ਕਿਹਾ ਤੁਸੀਂ ਕੰਮ ਵੀ ਕਰੋ, ਚਲੋ ਫਿਰ ਮੈਂ ਤਿੰਨਾਂ ਜਣੀਆਂ ਤੋਂ ਉਸ ਹਿਸਾਬ ਨਾਲ ਕੰਮ ਲੈਂਦੀ ਹੁੰਦੀ ਹਾਂ। ਬਾਕੀ ਮੈਨੂੰ ਐਂ ਹੁੰਦਾ ਵੀ ਚੱਲ ਛੋਟੀਆਂ ਨੇ ਹੈ ਨਾ, ਥੋੜ੍ਹਾ ਸਿੱਖ ਵੀ ਜਾਣਗੀਆਂ ਇਹ। ਲਓ ਜੀ ਫਰੈਂਡਸ, ਇੱਥੇ ਆ ਗਈ ਸੀਗੀ ਮੈਂ, ਅਤੇ ਫਿਰ ਇੱਥੇ ਆ ਕੇ ਪਹਿਲਾਂ ਤਾਂ ਮੈਂ ਧਨੀਆ ਛਾਂਟਿਆ ਅਤੇ ਨਾਲ ਪੁਦੀਨਾ ਵੀ ਛਾਂਟਿਆ, ਅਤੇ ਫਿਰ ਸਾਰਾ ਕੁਛ ਵਾਸ਼ ਕਰਕੇ ਲੈ ਕੇ ਆਈ। ਮੈਂ ਕਿਹਾ ਚੱਲ ਸਭ ਤੋਂ ਪਹਿਲਾਂ ਨਾ ਪਿਆਜ਼ਾਂ ਅਤੇ ਟਮਾਟਰਾਂ ਵਾਲੀ ਚਟਣੀ ਬਣਾਉਂਦੇ ਹਾਂ, ਉਸ ਤੋਂ ਬਾਅਦ ਦੇ ਵਿੱਚ ਸੈਕਿੰਡ ਵਾਲੀ ਜਿਹੜੀ ਚਟਣੀ ਆ ਉਹ ਬਣਾਵਾਂਗੇ।
ਦਿਓ ਜੀ ਉਹਨਾਂ ਨੂੰ।
ਪਹਿਲੀ ਚਟਣੀ ਬਣਾਉਣ ਦੇ ਲਈ ਆਪਾਂ ਪਹਿਲਾਂ ਨਾ ਟਮਾਟਰ ਲੈ ਕੇ ਨਾ ਉਹਦੇ ਹਿੱਸੇ ਕਰ ਲੈਣੇ ਨੇ, ਮਤਲਬ ਕਟਿੰਗ ਕਰ ਲੈਣਾ ਵਾ ਉਹਨਾਂ ਨੂੰ। ਇੱਦਾਂ ਆਪਾਂ ਦੋ ਦੋ ਹਿੱਸੇ ਕਟਿੰਗ ਕਰ ਲੈਣੇ ਨੇ, ਅਤੇ ਜਿਹੜਾ ਪਿਆਜ਼ ਆ ਉਹਨੂੰ ਆਪਾਂ ਇੱਦਾਂ ਗੋਲ ਸ਼ੇਪ ਦੇ ਵਿੱਚ ਜਿਹੜਾ ਵਾ ਰਾਊਂਡ ਸ਼ੇਪ ਦੇ ਵਿੱਚ ਕਟਿੰਗ ਕਰਕੇ ਰੱਖ ਲੈਣਾ ਵਾ। ਤੁਸੀਂ ਮਤਲਬ ਜਿੰਨੀ ਵੀ ਚਟਣੀ ਜੇ ਜ਼ਿਆਦਾ ਬਣਾਉਣੀ ਹੈ ਤਾਂ ਜ਼ਿਆਦਾ ਪਿਆਜ਼ ਲੈ ਲਓ, ਘੱਟ ਬਣਾਉਣੀ ਹੈ ਤਾਂ ਥੋੜ੍ਹੇ ਘੱਟ ਪਿਆਜ਼ ਲੈ ਲਓ। ਬਸ ਇੱਦਾਂ ਰਾਊਂਡ ਸ਼ੇਪ ਦੇ ਵਿੱਚ ਪਿਆਜ਼ ਜਿਹੜੇ ਨੇ ਉਹ ਕਟਿੰਗ ਕਰ ਲੈਣੇ ਨੇ।
ਆਹ ਵਿਚਾਰੀ ਨਾ ਮਾਰੀ ਪਈ ਆ ਹਵਾ ਨੇ, ਇੰਨੀ ਕੁ ਜ਼ਿਆਦਾ ਹਵਾ ਚੱਲ ਰਹੀ ਆ ਨਾ, ਇਹ ਨਿਊਜ਼ਪੇਪਰ ਰੱਖ ਕੇ ਉੱਤੇ ਫੜ ਕੇ ਬੈਠੀ ਆ ਸੋਟੇ ਤੇ।
ਕਹਿੰਦੀ ਇੱਥੇ ਮਹਾਭਾਰਤ ਚੱਲ ਰਹੀ ਆ।
ਕਹਿੰਦੀ
ਨਹੀਂ ਰਿਹਾ ਇੱਥੇ, ਲੜੀ ਜਾ ਰਹੇ ਨੇ ਆਪਸ ਚ, ਕਦੇ ਉਹ
ਲੜੀ ਜਾ ਰਹੇ ਨੇ, ਲੜੀ ਜਾ ਰਹੇ ਨੇ।
ਤੂੰ ਗਲਤ ਨਾ ਸਮਝ ਕੁੜੀ।
ਕਹਿੰਦੀ ਇੱਥੇ ਤਾਂ ਮਹਾਭਾਰਤ ਚੱਲਣ ਲੱਗਿਆ ਪਿਆ ਆ। ਆ ਦੇਖੀ ਜਿਹੜੀ
ਚਲ।
ਇੱਕ ਹਨਾ ਬੋਲੀ ਵੀ ਤਾਂ ਚੱਲਦੀ ਆ ਨੈਟ ਦੇ ਉੱਤੇ।
ਹਾਂਜੀ।
ਹਨਾ?
ਉਹ ਹਾਂਜੀ ਹਾਂਜੀ।
ਪੂਜਾ ਦੇ ਉੱਤੇ ਆ ਜਿਹੜੀ ਪੂਜਾ ਦੇ ਉੱਤੇ ਯਾਰ ਆਪਾਂ ਬੋਲੀ ਵੀ ਆਪਾਂ ਅੱਗੋਂ ਪਿੱਛੇ ਇੰਨੀਆਂ ਬੋਲੀਆਂ ਪਾਉਂਦੀਆਂ ਵਾ, ਆਪਾਂ ਬੋਲੀਆਂ ਵੀ ਪਾਇਆ ਕਰਾਂਗੇ।
ਪੂਜਾ ਤੇ ਆ ਬੋਲੀ, ਹਾਂਜੀ।
ਜ਼ਰੂਰ। ਅਸੀਂ ਪਾਇਆ ਇਹਨਾਂ ਨੂੰ ਪਤਾ ਨਹੀਂ।
ਹਨਾ, ਬੋਲੀਆਂ ਵੀ ਪਾਇਆ ਕਰਾਂਗੇ। ਪੂਜਾ ਦੇ ਉੱਤੇ ਕਿਹੜੀ ਬੋਲੀ ਚੱਲ ਸੁਣੀ ਸੀ ਆਪਾਂ ਉਹਦੇ ਨਾਲ?
ਕੁਝ ਇਗਨੋਰ
24 ਘੰਟੇ
ਵਾਲੀ
ਇਗਨੋਰ ਵੀ ਸੀਗਾ ਜੀ।
24 ਘੰਟੇ ਨੱਕ ਤੇ ਗੁੱਸਾ। ਹਾਂ, 24 ਘੰਟੇ ਨੱਕ ਤੇ ਗੁੱਸਾ,
24 ਘੰਟੇ ਨੱਕ ਤੇ ਗੁੱਸਾ,
ਯਾਰਾਂ ਦੇ ਨਾਲ ਜਦ ਵੀ ਪੁੱਛਾਂ,
ਯਾਰਾਂ ਦੇ ਨਾਲ ਜਦ ਵੀ ਪੁੱਛਾਂ,
24 ਘੰਟੇ ਨੱਕ ਤੇ ਗੁੱਸਾ, ਯਾਰਾਂ ਦੇ ਨਾਲ ਜਦ ਵੀ ਪੁੱਛੇ, ਇਗਨੋਰ ਮੈਨੂੰ ਕਿਉਂ ਕਰਦਾ ਤੇਰੀ ਪੂਜਾ ਦਾ, ਤੇਰੇ ਬਿਨਾਂ ਨਹੀਂ ਸਰਦਾ ਤੇਰੀ ਪੂਜਾ ਦਾ, ਤੇਰੇ ਬਿਨਾਂ ਨਹੀਂ ਸਰਦਾ ਤੇਰੀ ਪੂਜਾ ਦਾ।
ਤੇਰੇ ਬਿਨਾਂ ਨਹੀਂ ਸਰਦਾ ਹੈ।
ਓਕੇ ਜੀ, ਆਲਮੋਸਟ ਸਾਡਾ ਸਮਾਨ ਜਿਹੜਾ ਵਾ ਉਹ ਅਸੀਂ ਕਟਿੰਗ ਕਰ ਲਿਆ ਵਾ ਤੇ ਹੁਣ ਅਸੀਂ ਮਤਲਬ ਸਾਰਾ ਸਮਾਨ ਜਿਹੜਾ ਰੈਡੀ ਕਰਕੇ, ਧੋ ਕੇ, ਕੱਟ ਵੱਢ ਕੇ ਰੱਖ ਲਿਆ ਵਾ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਚਟਣੀ ਬਣਾਉਂਦੇ ਆ ਜਿਹੜੀ, ਉਹ ਤੁਸੀਂ ਦੇਖਿਓ, ਉਹਦੀ ਸਾਰੀ ਰੈਸਪੀ ਤੁਸੀਂ ਦੇਖ ਲਿਓ ਤੇ ਫਿਰ ਦੂਸਰੀ ਨੰਬਰ ਦੀ ਉਸ ਤੋਂ ਬਾਅਦ ਦੇ ਵਿੱਚ ਸਟਾਰਟ ਕਰਾਂਗੇ। ਓਕੇ ਜੀ।
ਲਓ ਜੀ ਫਰੈਂਡਸ, ਮੈਂ ਤੁਹਾਨੂੰ ਦੱਸਿਆ ਸੀਗਾ ਨਾ ਕਿ ਵੀਡੀਓ ਦੇ ਐਂਡ 'ਚ ਤੁਸੀਂ ਦੇਖਿਓ ਹੈ ਨਾ ਕਿ ਵੀਡੀਓ 'ਚ ਥੋੜ੍ਹਾ ਜਿਹਾ ਘਸਮਾਨ ਜਿਹਾ ਹੀ ਪੈ ਗਿਆ ਸੀ। ਐਂਡ 'ਚ ਕਿੱਥੇ, ਇਹ ਤਾਂ ਮਿਡ 'ਚ ਹੀ ਹੋ ਗਿਆ, ਤੁਸੀਂ ਦੇਖੋ ਹੈ ਨਾ। ਇੰਨੇ ਮਨ ਦੇ ਨਾਲ ਮਤਲਬ ਅਸੀਂ ਇੰਨੀ ਮਿਹਨਤ ਜਿਹੀ ਕਰਕੇ ਨਾ ਆਪਣੀ ਇਹ ਕਿਚਨ ਜੀ ਜਿਹੜੀ ਬਾਹਰ ਸੀਗੀ ਰੈਡੀ ਕਰੀ ਸੀਗੀ, ਸਾਰਾ ਸਮਾਨ ਰੱਖਿਆ, ਸੈਟਅਪ ਲਾਇਆ ਸੀ ਪੂਰਾ ਹੈ ਨਾ। ਪਰ ਇੰਨੀ ਕੁ ਜ਼ਿਆਦਾ ਹਵਾ ਚੱਲਣ ਲੱਗ ਗਈ ਸੀਗੀ ਨਾ ਕਿ ਕੁਛ ਵੀ ਠੀਕ ਨਹੀਂ ਸੀ ਹੋ ਰਿਹਾ। ਟਾਇਲ ਵੀ ਖੜ੍ਹੀ ਕਰੀ ਅਸੀਂ ਨਾ ਹਵਾ ਦੀ ਪ੍ਰੋਟੈਕਸ਼ਨ ਵਾਸਤੇ ਕਿ ਗੈਸ ਨੂੰ ਹਵਾ ਨਾ ਲੱਗੇ, ਕਿ ਗੈਸ ਜਲ ਜਾਵੇ, ਬਟ ਹਵਾ ਚੱਲਦੀ ਸੀ ਤਾਂ ਉਹਦੇ ਵਿੱਚ ਗੈਸ ਕਿੱਥੇ ਜਲਣਾ ਸੀ ਹੈ ਨਾ, ਜਗਾਉਂਦੀਆਂ ਸੀ, ਬੁਝ ਜਾਂਦਾ ਸੀਗਾ। ਇੰਨਾ ਕੁ ਜ਼ਿਆਦਾ ਮੂਡ ਆਫ ਹੋ ਰਿਹਾ ਸੀਗਾ ਨਾ ਬਸ। ਅਤੇ ਮਤਲਬ ਥੋੜ੍ਹੇ ਜਿਹੇ ਟਾਈਮ ਲੱਗਣ ਵਾਲੀ ਵੀਡੀਓ ਨੂੰ ਸਾਨੂੰ ਇੰਨਾ ਕੁ ਜ਼ਿਆਦਾ ਟਾਈਮ ਲੱਗ ਗਿਆ ਸੀ, ਕਦੇ ਅਸੀਂ ਕੁਛ ਕਰ ਰਹੀਆਂ ਸੀ, ਕਦੇ ਕੁਛ ਹੈ ਨਾ। ਬਟ ਅਸੀਂ ਮੂਡ ਆਫ ਮਤਲਬ ਹੋਣ ਦੇ ਬਾਵਜੂਦ ਵੀ ਨਾ ਅਸੀਂ ਹਾਰ ਜਿਹੀ ਨਹੀਂ ਮੰਨੀ। ਅਸੀਂ ਕਿਹਾ ਨਹੀਂ, ਵੀਡੀਓ ਤਾਂ ਅੱਜ ਬਣਾਉਣੀ ਹੀ ਬਣਾਉਣੀ ਆ। ਬਸ ਫਿਰ ਅਸੀਂ ਆਪਣਾ ਸਾਜੋ ਸਮਾਨ ਚੱਕ ਕੇ ਲੈ ਗਈਆਂ ਅੰਦਰ ਅਤੇ ਫਿਰ ਅਸੀਂ ਕੁਕਿੰਗ ਕਰਨੀ ਅੰਦਰ ਸਟਾਰਟ ਕਰੀ ਵੀ ਵੀਡੀਓ ਤਾਂ ਅੱਜ ਅਸੀਂ ਕੰਪਲੀਟ ਕਰਨੀ ਹੀ ਆ। ਹਾਂਜੀ ਫਰੈਂਡਸ, ਇੱਥੇ ਹੈ ਨਾ ਮੈਂ ਸਾਰੀ ਕਿਚਨ ਦਾ ਸੈਟਅਪ ਜਿਹੜਾ ਉਹ ਅੰਦਰ ਹੀ ਲਾ ਲਿਆ ਸੀਗਾ ਅਤੇ ਬਸ ਸਾਰਾ ਸਾਜੋ ਸਮਾਨ ਲੈ ਕੇ ਹੁਣ ਮੈਂ ਆਪਣੀ ਪਹਿਲੀ ਚਟਨੀ ਦੀ ਜਿਹੜੀ ਉਹ ਤਿਆਰੀ ਕਰਨ ਲੱਗੀ ਹਾਂ। ਪਹਿਲਾਂ ਮੈਂ ਸਰ੍ਹੋਂ ਦਾ ਤੇਲ ਪਾ ਲਿਆ ਸੀਗਾ ਕੜਾਹੀ ਦੇ ਵਿੱਚ। ਤੁਸੀਂ ਦੇਖਿਓ, ਇਹ ਸਰ੍ਹੋਂ ਦੇ ਤੇਲ ਦਾ ਪਤਾ ਹੀ ਨਹੀਂ ਕੀ ਰੰਗ ਦਿਖਦਾ ਵੀਡੀਓ ਦੇ ਵਿੱਚ, ਤੁਸੀਂ ਦੇਖਿਓ ਹਲਦੀ ਰੰਗਾ ਜਿਹਾ ਪਤਾ ਨਹੀਂ। ਅਤੇ ਬਸ ਫਿਰ ਸਰ੍ਹੋਂ ਦਾ ਤੇਲ ਪਾ ਕੇ ਉਹਦੇ ਵਿੱਚ ਮੈਂ ਜਿਹੜੇ ਰਾਊਂਡ ਸ਼ੇਪ 'ਚ ਮਤਲਬ ਗੋਲ ਗੋਲ ਪਿਆਜ਼ ਕਟਿੰਗ ਕਰੇ ਸੀਗੇ, ਉਹ ਪਾ ਲਏ ਸੀਗੇ। ਪਹਿਲਾਂ ਇਹਨਾਂ ਨੂੰ ਫਰਾਈ ਕਰ ਲੈਣਾ ਇੱਕ ਸਾਈਡ ਤੋਂ, ਫਿਰ ਇਹਨਾਂ ਦੀ ਸਾਈਡ ਜਿਹੜੀ ਉਹ ਚੇਂਜ ਕਰ ਦੇਣੀ ਹੈ। ਇਹ ਆਪਾਂ ਪਹਿਲੀ ਚਟਨੀ ਬਣਾ ਰਹੇ ਹਾਂ ਜੋ ਪਿਆਜ਼, ਪੁਦੀਨੇ ਅਤੇ ਟਮਾਟਰਾਂ ਦੀ ਚਟਨੀ ਹੋਊਗੀ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਵਾ ਉਹ ਫਰਾਈ ਕਰ ਲੈਣਾ ਵਾ ਦੋਨਾਂ ਸਾਈਡਾਂ ਤੋਂ ਅਤੇ ਜਦੋਂ ਪਿਆਜ਼ ਫਰਾਈ ਹੋ ਗਏ, ਫਿਰ ਇਹਨਾਂ ਨੂੰ ਇੱਕ ਸਾਈਡ 'ਤੇ ਇੱਕ ਭਾਂਡੇ 'ਚ ਕੱਢ ਲੈਣਾ। ਫਿਰ ਇਸੇ ਤੇਲ ਦੇ ਵਿੱਚ ਆਪਾਂ ਜਿਹੜੇ ਟਮਾਟਰ ਕਟਿੰਗ ਕਰੇ ਸੀਗੇ ਉਹ ਪਾ ਲੈਣੇ ਨੇ। ਟਮਾਟਰ ਪਾ ਕੇ ਜਿੰਨੀ ਵੀ ਤੁਸੀਂ ਚਟਣੀ ਬਣਾਉਣੀ ਆ, ਉਨੀ ਕੁ ਚੀਜ਼ ਤੁਸੀਂ ਜਿਹੜੀ ਆ ਉਹ ਕੱਟ ਲਿਓ। 2 ਟਮਾਟਰਾਂ ਦੀ ਬਣਾਉਣੀ ਆ ਜਾਂ 4 ਟਮਾਟਰਾਂ ਦੀ ਹੈ ਨਾ। ਅਤੇ ਮੈਨੂੰ ਜ਼ਿਆਦਾ ਚਾਹੀਦੀ ਸੀ ਤਾਂ ਮੈਂ ਜ਼ਿਆਦਾ ਪਾਏ ਨੇ। ਅਤੇ ਮੈਂ ਨਾਲ ਪਾਈਆਂ ਸੀ ਲਸਣ ਦੀਆਂ 5-7 ਕਲੀਆਂ, ਨਾਲੇ 5-7 ਮਿਰਚਾਂ ਪਾ ਕੇ ਨਮਕ ਦਾ ਮੈਂ ਛਿੱਟਾ ਜਿਹਾ ਦੇ ਤਾ ਸੀਗਾ, ਕਿਉਂਕਿ ਇਹਦੇ ਨਾਲ ਛੇਤੀ ਟਮਾਟਰ ਜਿਹੜੇ ਨੇ ਉਹ ਫਰਾਈ ਹੋ ਜਾਣਗੇ। ਇਹਨਾਂ ਨੂੰ ਵੀ ਇੱਦਾਂ ਹੀ ਦੋਨਾਂ ਸਾਈਡਾਂ ਤੋਂ ਪਲਟਾ ਕੇ ਮੈਂ ਫਰਾਈ ਕਰ ਲਿਆ ਸੀਗਾ ਅਤੇ ਫਿਰ ਅਸੀਂ ਬਾਹਰ ਪਾ ਲਈਆਂ ਸੀਗੀਆਂ ਇਹ ਸਾਰਾ ਸਮਾਨ। ਅਤੇ ਇੱਧਰ ਮੈਂ ਆਪਣਾ ਮਸਾਲਾਦਾਨੀ ਲੈ ਕੇ ਬੈਠੀ ਹਾਂ। ਦੇਖੋ, ਇਹਦੇ ਵਿੱਚ ਨਾ ਮੈਂ ਸਾਰੇ ਸਾਬਤ ਨਾ ਪੀਸੇ ਹੋਏ ਮਸਾਲੇ ਪਾਏ ਹੋਏ ਨੇ ਅਤੇ ਇਹਦੇ ਉੱਪਰ ਜਿਹੜੀਆਂ ਚਿੱਟਾਂ ਲਿਖ ਕੇ ਪਾਈਆਂ ਹੋਈਆਂ ਨੇ ਨਾ, ਇਹ ਡੋਲੀ ਦੇ ਕੰਮ ਨੇ ਅਤੇ ਡੋਲੀ ਨੇ ਕਰਿਆ ਹੋਇਆ ਵੀ ਕਿਹੜੀ ਡੱਬੀ 'ਚ ਕਿਹੜਾ ਮਸਾਲਾ ਵਾ। ਚਲੋ ਜੀ, ਹੁਣ ਬਣਾਉਂਦੇ ਹਾਂ ਪਹਿਲੀ ਚਟਨੀ।
ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ, ਅਸੀਂ ਦੁਖੀ ਹੋ ਗਈਆਂ ਵਾ। ਇੰਨੀ ਸੋਹਣੀ ਕਿਚਨ ਲਾਈ ਸੀਗੀ, ਅਸੀਂ ਕਿਹਾ ਸੀ ਵੀ ਬਾਹਰ ਨਾਲੇ ਅਸੀਂ ਇੰਜੋਏ ਕਰਾਂਗੇ, ਨਾਲੇ ਅਸੀਂ ਆਪਣੀ ਵੀਡੀਓ ਬਣਾਵਾਂਗੀਆਂ, ਪਰ ਕਿੱਥੇ ਆ, ਹਵਾ ਨੇ ਨਾ ਸੱਤਿਆਨਾਸ਼ ਕਰਿਆ ਪਿਆ। ਮੈਂ ਕਹਿੰਦੀ ਆ ਸਾਰਾ ਕੁਝ ਤਾਂਡਵ ਮਚਾਇਆ ਪਿਆ ਆ। ਪਰ ਹੁਣ ਅਸੀਂ ਆਪਦੀ ਪਹਿਲੀ ਇਹਦੀ ਜਿਹੜੀ ਚਟਨੀ ਬਣਾਉਣ ਲੱਗੇ ਆ, ਉਹ ਅਸੀਂ ਪਕਾ ਲਿਆਏ ਆ ਅੰਦਰੋਂ ਚੀਜ਼ਾਂ ਤੇ ਤੁਹਾਨੂੰ ਦਿਖਾਉਂਦੇ ਆ ਕਿ ਹੁਣ ਇਹ ਕਿਵੇਂ ਬਣਦੀ ਆ। ਆ ਜਾਓ ਜੀ।
ਇੱਥੇ ਆਪਾਂ ਫਰੈਂਡਸ ਕੁੰਡੀ ਦੇ ਵਿੱਚ ਨਾ ਇੱਕ ਮੁੱਠੀ ਪਾ ਲੈਣੀ ਆ ਧਨੀਏ ਦੀ ਅਤੇ ਇੱਕ ਮੁੱਠੀ ਆਪਾਂ ਪੁਦੀਨੇ ਦੀ ਅਤੇ ਤਿੰਨ ਚਾਰ ਆਪਾਂ ਪਾ ਲੈਣੀਆਂ ਨੇ ਹਰੀਆਂ ਮਿਰਚਾਂ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ ਸਾਰੇ ਸਮਾਨ ਨੂੰ ਅਤੇ ਪਹਿਲਾਂ ਆਪਾਂ ਇਹਨੂੰ ਕੁੱਟ ਕੇ ਚੰਗੀ ਤਰ੍ਹਾਂ ਇਹਦੀ ਪੇਸਟ ਬਣਾ ਲੈਣੀ ਆ। ਅਤੇ ਜਿਹੜੇ ਮੈਂ ਪਿਆਜ਼ ਅਤੇ ਟਮਾਟਰ ਫਰਾਈ ਕਰੇ ਸੀਗੇ, ਉਹਨਾਂ ਨੂੰ ਵੀ ਮੈਂ ਇੱਕ ਭਾਂਡੇ 'ਚ ਕੱਢ ਕੇ ਬਾਹਰ ਹੀ ਲੈ ਆਈ ਸੀਗੀ।
ਮੇਰਾ ਵੀ ਚਾਅ ਪੂਰਾ ਹੋ ਰਿਹਾ ਮੇਰੀ ਜਵਾਨੀ ਦੇ ਵਿੱਚ।
ਜਵਾਨੀ ਦੇ ਵਿੱਚ।
ਮੈਨੂੰ ਵੀ ਬੜਾ ਸ਼ੌਕ ਸੀਗਾ।
ਇਹਨੇ ਆਪਣੀ ਜਵਾਨੀ 'ਚ ਕਦੇ ਨਹੀਂ ਚਲਾਇਆ ਚੁੰਡੀ ਕੋਟਾ।
ਇਹਨੇ ਜਵਾਨੀ ਦੇ ਵਿੱਚ ਕਦੇ ਨਹੀਂ ਚਲਾਇਆ, ਕਹਿੰਦੀ ਮੈਂ ਚਲਾਉਣਾ ਆ।
ਮੈਂ ਰਸਤਾ ਚੁੱਕਿਆ।
ਚੁੰਡੀ ਦੀ ਘੁੱਟ ਨਾ ਜੀ।
ਹਾਂ, ਚੁੰਡੀ ਕੋਟਾ ਨਹੀਂ, ਕੁੰਡੀ
ਚੁੰਡੀ ਕੋਟਾ ਨਹੀਂ ਨਹੀਂ, ਚੁੰਡੀ ਕੋਟਾ,
ਕੁੰਡੀ ਸੋਟਾ।
ਸੋਟਾ।
ਕੁੰਡੀ ਸੋਟਾ, ਕੋਈ ਝੋਟਾ ਕੁੰਡੀ, ਕੁੰਡੀ ਸੋਟਾ ਜੀ, ਚੁੰਡੀ ਸੋਟਾ, ਕੁੰਡੀ ਕੁੰਡੀ ਸੋਟਾ ਜੀ, ਕੁੰਡੀ ਸੋਟਾ, ਕੁੰਡੀ ਸੋਟਾ ਜੀ, ਕੁੰਡੀ ਸੋਟਾ।
ਝੋਟਾ ਕੁੰਡੀ ਨਹੀਂ, ਕੁੰਡੀ ਸੋਟਾ। ਹਾਂ,
ਇਹ ਪਤਾ ਸਭ ਕੁ ਕਿਉਂ?
ਹੁਣ ਸਾਡਾ ਪਹਿਲਵਾਨ ਲੱਗ ਗਿਆ ਆਪਣੀ ਕਾਰਜਕਾਰੀ ਦਿਖਾਉਣ। ਆਏ ਜਵਾਨੀ ਦਾ ਚਾਅ ਪੂਰਾ ਕਰਨਾ ਕਹਿੰਦੀ।
ਮੈਥੋਂ ਨਹੀਂ ਹੋ ਰਿਹਾ ਹੁਣ, ਮੈਥੋਂ ਨਹੀਂ ਹੋ ਰਿਹਾ, ਮੈਂ ਕੀ ਕਰਾਂ?
ਮੂੰਹ ਚੱਕ ਲਾ ਉੱਤੇ ਨੂੰ।
ਹੁਣ 80 ਸਾਲਾਂ ਦੀ ਹੋ ਗਈ ਨਾ ਜੀ, ਤਾਂ ਜਵਾਨੀ ਦਾ ਚਾਅ ਪੂਰਾ ਕਰਨਾ ਜੀ ਇਹਨੇ।
ਇੱਥੇ ਆਪਾਂ ਜਿਹੜੀ ਪੁਦੀਨੇ ਅਤੇ ਧਨੀਏ ਦੀ ਪੇਸਟ ਬਣਾਈ ਆ, ਉਹਦੇ ਵਿੱਚ ਜਿਹੜੇ ਆਪਾਂ ਫਰਾਈ ਕਰੇ ਸੀਗੇ ਪਿਆਜ਼, ਉਹ ਪਾ ਲੈਣੇ ਨੇ। ਪਹਿਲਾਂ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਕੁੱਟ ਲੈਣਾ ਵਾ ਅਤੇ ਫਿਰ ਇਹਦੇ ਵਿੱਚ ਆਪਾਂ ਜਿਹੜੇ ਫਰਾਈ ਕਰੇ ਹੋਏ ਆਪਣੇ ਪਿਆਜ਼ ਸੀ, ਸੋਰੀ ਟਮਾਟਰ ਸੀਗੇ, ਉਹ ਪਾ ਲੈਣੇ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਵਾ ਨਾ ਇਹਦੀ ਪੇਸਟ ਬਣਾਵਾਂਗੇ ਹੁਣ ਕੁੱਟ ਕੇ। ਵੈਸੇ ਗਾਇਜ਼, ਤੁਸੀਂ ਮੈਨੂੰ ਨਾ ਫਰੈਂਡਸ ਸਾਰੇ ਜਣੇ ਦੱਸਿਓ ਜ਼ਰੂਰ ਕਿ ਕੁੰਡੀ ਸੋਟੇ ਦੀ ਚਟਣੀ ਜ਼ਿਆਦਾ ਵਧੀਆ ਹੁੰਦੀ ਆ ਕਿ ਗ੍ਰਾਈਂਡਰ 'ਚ ਬਣੀ ਹੋਈ। ਮੈਨੂੰ ਤਾਂ ਗ੍ਰਾਈਂਡਰ 'ਚ ਬਣੀ ਹੋਈ ਚਟਣੀ ਬਿਲਕੁਲ ਵੀ ਚੰਗੀ ਨਹੀਂ ਲੱਗਦੀ ਹੈਗੀ, ਝੱਗ ਜਿਹੀ ਆ ਜਾਂਦੀ ਆ ਉਹਦੇ ਉੱਤੇ, ਹੈ ਨਾ, ਉਹ ਸਵਾਦ ਜਿਹਾ ਨਹੀਂ ਰਹਿੰਦਾ ਹੈਗਾ ਯਾਰ, ਜਿਹੜਾ ਆਪਣੇ ਇਸ ਕੁੰਡੀ ਸੋਟੇ 'ਚ ਬਣੀ ਹੋਈ ਨੈਚੁਰਲ ਚਟਣੀ ਦਾ ਹੁੰਦਾ ਹੈ ਨਾ। ਇਹਦਾ ਤਾਂ ਸਵਾਦ ਹੀ ਵੱਖਰਾ ਹੁੰਦਾ, ਐਗਜ਼ੈਕਟ ਸਵਾਦ ਰਹਿੰਦਾ ਇਹਨਾਂ ਚੀਜ਼ਾਂ ਦਾ।
ਇਹਦੇ ਚ ਬਹੁਤ ਜ਼ੋਰ ਲੱਗ ਰਿਹਾ ਜੀ, ਕਿਵੇਂ ਕਰ ਲੈਂਦੇ ਹੋ ਤੁਸੀਂ? ਮੈਂ
ਇਹ
ਤੁਸੀਂ ਇੱਕ ਹੱਥ ਨਾਲ ਲੱਗੀ ਸੀ, ਸਾਡੇ ਤਾਂ ਦੋ ਨਾਲ ਵੀ ਨਹੀਂ ਚੱਲਦਾ ਕੁਝ।
ਤਾਂ ਬਹੁਤ ਜ਼ੋਰ ਲੱਗ ਰਿਹਾ।
ਹਾਂ, ਦੋਨੋਂ ਵੀ ਨਹੀਂ ਹੋ ਰਿਹਾ।
ਪਹਿਲਵਾਨ ਦੇਖੋ ਇੱਧਰ ਬੈਠੇ।
ਹੁਣ ਪਹਿਲਵਾਨ ਹੈ ਨਾ ਜੀ। ਉਹ ਬਸ ਹੋ ਗਈ ਤੇਰੀ, ਤੇਰੀ ਹੋ ਗਈ ਬਸ। ਹੁਣ ਇਹਦੇ ਕੰਮ ਕਰਕੇ ਸਰੀਰ
ਇਸ ਹਿਸਾਬ ਨਾਲ ਤਾਂ ਫਿਰ ਦੂਜੇ ਦਿਨ ਜਾ ਕੇ ਬਣ। ਇੱਥੇ ਨਾ ਤਿੰਨਾਂ ਜਣਿਆਂ ਨੇ ਜ਼ੋਰ ਲਾ ਕੇ ਦੇਖ ਲਿਆ, ਮੈਂ ਕਿਹਾ ਲਿਆਓ ਹੁਣ ਮੈਂ ਕੁੱਟਦੀ ਹਾਂ ਚਟਨੀ ਨੂੰ। ਇਹ ਆਲਮੋਸਟ ਸਾਡੀ ਗਈ ਆ ਬਣ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਇਹ 'ਚ ਪਾਵਾਂਗੇ ਆਪਾਂ ਇੱਕ ਚਮਚਾ ਨੂਣ ਦਾ, ਇੱਕ ਤੋਂ ਵੀ ਥੋੜ੍ਹਾ ਜ਼ਿਆਦਾ ਹੀ ਪਾ ਲੈਣਾ ਆ, ਠੀਕ ਹੈ। ਅਤੇ ਥੋੜ੍ਹੀ ਜਿਹੀ ਆਪਾਂ ਪਾਉਣੀ ਆ ਇਹਦੇ ਵਿੱਚ ਲਾਲ ਮਿਰਚ ਪਾ ਲੈਣਾ ਵਾ, ਹਵਾ ਚੱਲਦੀ ਹੈ, ਚਾਟ ਮਸਾਲਾ, ਠੀਕ ਹੈ। ਪੂਜਾ ਬੰਦ ਕਰ। ਕਾਲਾ ਨੂਣ ਚਮਚਾ ਕੁ ਪਾ ਲੈਂਦੇ ਹਾਂ, ਇੱਕ ਚਮਚਾ ਆਪਾਂ ਪਾ ਲੈਂਦੇ ਹਾਂ ਆਮਚੂਰ ਪਾਊਡਰ, ਠੀਕ ਹੈ।
ਆਓ ਜੀ, ਆਪਣੇ ਆਪਣੇ ਤੇ
ਹਰੇਕ ਚੀਜ਼ ਮੜਾ ਅਤੇ ਅੱਧਾ ਆਪਾਂ ਨਿਚੋੜ ਦਿੰਦੇ ਹਾਂ ਇਹਦੇ ਵਿੱਚ ਨਿੰਬੂ, ਇੱਕ ਪਾਤਾ ਸੀਗਾ ਆਪਾਂ ਇਹਦੇ ਵਿੱਚ।
ਡੋਲੀ ਮਛਲੀ ਹੋ ਗਈ ਆਪਣੀ।
ਲਓ ਜੀ, ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਮਿਕਸ।
ਬਹੁਤ ਘੈਂਟ ਬਣੀ ਹੈ। ਠੀਕ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਹਨੇ ਕਿਹਨੇ ਬਣਾ ਕੇ ਟਰਾਈ ਕਰਿਆ ਸੀਗਾ।
ਹਾਂਜੀ, ਇੱਕ ਵਾਰੀ
ਠੀਕ ਹੈ।
ਹਾਂ, ਇੱਕ ਵਾਰੀ ਤਾਂ ਟਰਾਈ ਕਰਨਾ ਬਣਦਾ ਸਾਰਿਆਂ ਦਾ। ਇੰਨੀ ਟੇਸਟੀ ਚਟਨੀ।
ਬਬਲੀ ਟਰਾਈ।
ਯਮੀ ਆ ਜੀ, ਬਹੁਤ ਜ਼ਿਆਦਾ ਯਮੀ।
ਲਓ ਜੀ, ਸਾਡੀ ਆ ਪਹਿਲੀ ਚਟਨੀ ਜਿਹੜੀ ਆ ਉਹ ਬਣ ਕੇ ਰੈਡੀ ਹੋ ਗਈ ਆ। ਸਮਾਨ ਸਾਰਾ ਤੁਸੀਂ ਦੇਖ ਲਿਓ, ਕਿਉਂਕਿ ਥੋੜ੍ਹਾ ਜਿਹਾ ਧੁੱਪ ਦਾ ਮਤਲਬ ਵਿੱਚ ਰਿਫਲੈਕਸ਼ਨ ਜਿਹਾ ਆ ਰਿਹਾ ਕਰਕੇ ਨਾ ਕਲੀਅਰ ਨਹੀਂ ਦਿਖੀਆਂ ਹੋਣੀਆਂ ਚੀਜ਼ਾਂ, ਉਹ ਮੈਂ ਸਕਰੀਨ 'ਤੇ ਮੈਂਸ਼ਨ ਕਰ ਦੂੰਗੀ। ਅਤੇ ਬਹੁਤ ਹੀ ਜ਼ਿਆਦਾ ਟੇਸਟੀ, ਬਹੁਤ ਟੇਸਟੀ ਇਹ ਚਟਨੀ ਬਣੀ ਹੈ।
ਵਾਓ।
ਹੁਣ ਆਪਾਂ ਬਣਾਉਂਦੇ ਹਾਂ ਦੂਜੀ ਚਟਨੀ।
ਓਕੇ ਜੀ ਫਰੈਂਡਸ, ਲਓ ਇੱਥੇ ਮੈਂ ਸਟਾਰਟ ਕਰ ਲਈ ਸੀਗੀ ਆਪਣੀ ਦੂਜੀ ਚਟਨੀ ਬਣਾਉਣੀ। ਉਹਦੇ ਲਈ ਮੈਂ ਕੜਾਹੀ 'ਚ ਤੇਲ ਪਾ ਲਿਆ ਸੀ ਅਤੇ ਸੇਮ ਉੱਦਾਂ ਹੀ ਆਪਾਂ ਪਿਆਜ਼, ਸੋਰੀ ਟਮਾਟਰ ਜਿਹੜੇ ਨੇ ਉਹ ਫਰਾਈ ਕਰਨ ਦੇ ਲਈ ਰੱਖ ਲੈਣੇ ਨੇ। ਟਮਾਟਰਾਂ 'ਚ ਥੋੜ੍ਹਾ ਜਿਹਾ ਨਾ ਪਾਣੀ ਜਿਹਾ ਵਾਂਗੂ ਹੁੰਦਾ, ਇਸੇ ਕਰਕੇ ਉਹ ਚਟਕ ਰਿਹਾ ਸੀ ਤੇਲ 'ਤੇ ਮੈਂ ਫਿਰ ਚਿਮਟੇ ਨਾਲ ਫੜ ਕੇ ਹੀ ਰੱਖਣ ਲੱਗ ਗਈ ਸੀਗੀ ਵਿੱਚ। ਫਿਰ ਮੈਂ ਨਾਲ ਪਾ ਲਿਆ ਸੀ ਉਸੇ ਤਰ੍ਹਾਂ ਹੀ ਲਸਣ ਅਤੇ ਹਰੀਆਂ ਮਿਰਚਾਂ, ਅਤੇ ਇੱਦਾਂ ਹੀ ਸੇਮ ਉਸੇ ਤਰ੍ਹਾਂ ਪਹਿਲੀ ਚਟਨੀ ਵਾਂਗੂ ਆਪਾਂ ਇਹਨਾਂ ਨੂੰ ਨਾ ਮਤਲਬ ਦੋਨਾਂ ਸਾਈਡ ਤੋਂ ਫਰਾਈ ਕਰ ਲੈਣਾ ਵਾ। ਪਰ ਪਹਿਲੀ ਚਟਨੀ 'ਚ ਜਿਹੜੇ ਆਪਾਂ ਫਰਾਈ ਕਰੇ ਸੀਗੇ ਨਾ ਟਮਾਟਰ, ਉਹਦੇ ਵਿੱਚ ਆਪਾਂ ਉਹਨਾਂ ਦੇ ਛਿਲਕੇ ਨਹੀਂ ਸੀ ਲਾਹੇ। ਇਹਨਾਂ ਦੇ ਆਪਾਂ ਨਾ ਛਿਲਕੇ ਲਾ ਲੈਣੇ ਨੇ ਜਦੋਂ ਇਹ ਚੰਗੀ ਤਰ੍ਹਾਂ ਫਰਾਈ ਹੋ ਗਏ। ਅਤੇ ਤੁਸੀਂ ਵੀਡੀਓ 'ਚ ਜ਼ਰੂਰ ਦੇਖਿਓ, ਮਤਲਬ 2-4 ਮਿੰਟ ਇਹਨੂੰ ਆਪਾਂ ਢੱਕ ਕੇ ਵੀ ਰੱਖਣਾ ਤਾਂ ਕਿ ਸਟੀਮ ਦੇ ਨਾਲ ਇਹ ਚੰਗੀ ਤਰ੍ਹਾਂ ਜਿਹੜੇ ਨੇ ਸੋਫਟ ਹੋ ਜਾਣ ਸਾਰੇ ਟਮਾਟਰ। ਇੱਦਾਂ ਬਸ ਆਪਾਂ ਹੈ ਨਾ ਵੀ ਫੋਕ ਦੇ ਨਾਲ, ਕਿਉਂਕਿ ਗਰਮ ਹੁੰਦੇ ਆ ਤਾਂ ਫੋਕ ਦੇ ਨਾਲ ਇੱਦਾਂ ਹੀ ਜਦੋਂ ਇਹ ਫਰਾਈ ਹੋ ਰਹੇ ਹੋਣਗੇ ਨਾ, ਆਪਾਂ ਦੇਖਣਾ ਕਿ ਸੋਫਟ ਹੋ ਗਏ, ਤਾਂ ਚਿਮਟੇ ਨਾਲ ਇੱਦਾਂ ਤੁਸੀਂ ਫੜ ਕੇ ਫੋਕ ਨਾਲ ਪ੍ਰੈਸ਼ਰ ਜਿਹਾ ਦੇ ਕੇ ਇਹਨਾਂ ਦੇ ਸਾਰੇ ਜਿਹੜੇ ਛਿਲਕੇ ਨੇ ਉਹ ਉਤਾਰ ਲੈਣੇ ਨੇ। ਤੁਸੀਂ ਥੋੜ੍ਹਾ ਜਿਹਾ ਕੋਸਾ ਜਿਹਾ ਠੰਡਾ ਹੋਏ ਤਾਂ ਉਤਾਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੇ ਹੋ, ਪਰ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ ਮੈਨੂੰ ਇਹ ਸਾਰੇ ਕੰਮ ਕਰਦੀ ਨੂੰ, ਤਾਂ ਇਸ ਕਰਕੇ ਮੈਂ ਛੇਤੀ ਛੇਤੀ ਇਹਨਾਂ ਦੇ ਸਾਰੇ ਜਿਹੜੇ ਛਿਲਕੇ ਉਹ ਉਤਾਰ ਕੇ ਟਮਾਟਰ ਜਿਹੜੇ ਸੀ ਉਹ ਫਰਾਈ ਕਰ ਲਏ ਸੀਗੇ। ਇਹ ਆ ਆਪਣੀ ਦੂਜੀ ਚਟਨੀ। ਆਪਾਂ ਇਹਨੂੰ ਹੈ ਨਾ ਮਤਲਬ ਫਰਾਈ ਤਾਂ ਪਹਿਲਾਂ ਵਾਂਗੂ ਕਰ ਲਿਆ ਸੀਗਾ ਟਮਾਟਰਾਂ ਨੂੰ, ਬਟ ਇਹਨੂੰ ਆਪਾਂ ਇਕੱਲੀ ਟਮਾਟਰਾਂ ਦੀ ਚਟਨੀ ਬਣਾਉਣੀ ਆ ਪਿਆਜ਼ਾਂ ਵਿੱਚ ਪਿਆਜ਼ ਪਾ ਕੇ। ਅਤੇ ਇਹਦੇ ਵਿੱਚ ਆਪਾਂ ਪਿਆਜ਼ ਜਿਹੜੇ ਨੇ ਉਹ ਨਹੀਂ ਫਰਾਈ ਕਰਨੇ ਹੈਗੇ। ਇੱਦਾਂ ਪਹਿਲਾਂ ਆਪਾਂ ਇਹਨੂੰ ਜਿਹੜਾ ਪੋਟੈਟੋ ਮੈਸ਼ਰ ਹੁੰਦਾ ਉਹਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰਕੇ ਨਾ ਐਨ ਇਹਦੀ ਭੂਤਨੀ ਜਿਹੀ ਭੁਲਾ ਕੇ ਪੂਰੀ ਤਰ੍ਹਾਂ ਇਹਨੂੰ ਪੇਸਟ ਵਾਂਗੂ ਬਣਾ ਲੈਣਾ ਵਾ। ਸਾਰੇ ਲਸਣ ਜੋ ਆਪਣੀਆਂ ਮਿਰਚਾਂ ਵਗੈਰਾ ਨੇ ਉਹਨਾਂ ਨੂੰ ਇਹਦੇ ਵਿੱਚ ਜਿਹੜਾ ਪੀਸ ਲੈਣਾ ਵਾ। ਪੀਸ ਕੇ ਬਸ ਇਹਦੇ ਵਿੱਚ ਪਾ ਲੈਣੇ ਨੇ ਆਪਾਂ ਜਿਹੜੇ ਚੌਪ ਕੀਤੇ ਹੋਏ ਸੀਗੇ ਪਿਆਜ਼, ਛੋਟੇ ਛੋਟੇ ਕੱਟੇ ਹੋਏ ਪਿਆਜ਼, ਅਤੇ ਨਾਲ ਆਪਾਂ ਸੇਮ ਉਕਣੀ ਇੱਕ ਚਮਚਾ ਜਿਹੜਾ ਪਾਉਣਾ ਵਾ ਨੂਣ ਦਾ, ਇੱਕ ਚਮਚਾ ਆਪਾਂ ਲਾਲ ਮਿਰਚ ਦਾ ਅਤੇ ਇੱਕ ਚਮਚਾ ਆਮਚੂਰ ਪਾਊਡਰ ਅਤੇ ਇੱਕ ਚਮਚਾ ਪਾਉਣਾ ਆਪਾਂ ਚਾਟ ਮਸਾਲੇ ਦਾ। ਤੁਹਾਡੀ ਵਿਸ਼ ਆ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਸਕਿੱਪ ਕਰਨਾ ਹੈ, ਸਕਿੱਪ ਵੀ ਕਰ ਸਕਦੇ ਹੋ, ਬਟ ਜਿਹੜਾ ਸਵਾਦ ਇਹਨਾਂ ਚੀਜ਼ਾਂ ਨੂੰ ਪਾ ਕੇ ਆਉਂਦਾ ਨਾ, ਉਹ ਨਹੀਂ ਹੈ ਕਿਤੇ ਵੀ। ਅਤੇ ਬਸ ਫਿਰ ਇਹ 'ਚ ਆਪਾਂ ਮੁੱਠੀ ਭਰ ਕੇ ਪਾ ਲੈਣੀ ਆ ਹਰੇ ਧਨੀਏ ਦੀ। ਲਓ ਜੀ, ਇਹਨਾਂ ਨੂੰ ਮਿਕਸ ਕਰ ਦਿਓ। ਮੈਂ ਕਹਿੰਦੀ ਹਾਂ ਇਸ ਚਟਨੀ ਵਰਗਾ ਤਾਂ ਕਿਤੇ ਵੀ ਜਵਾਬ ਨਹੀਂ ਹੈਗਾ, ਇੰਨੀ ਕੁ ਜ਼ਿਆਦਾ ਇਹ ਟੇਸਟੀ ਬਣਦੀ ਹੈ। ਮੇਰੇ ਤਾਂ ਹੁਣ ਵੀ ਵੀਡੀਓ ਰਿਕਾਰਡ ਕਰਦੀ ਕਰਦੀ ਨਾ ਦੇਖ ਕੇ ਮੂੰਹ 'ਚ ਪਾਣੀ ਆਉਣ ਲੱਗ ਗਿਆ ਸੀਗਾ। ਬਹੁਤ ਜ਼ਿਆਦਾ ਟੇਸਟੀ ਇਹ ਚਟਨੀ ਬਣੀ ਸੀਗੀ। ਠੀਕ ਹੈ ਜੀ, ਲੈ ਹੁਣ ਮੈਂ ਬਬਲੀ ਨੂੰ ਟੇਸਟ ਕਰਾਉਣ ਲੱਗੀ ਹਾਂ, ਕਿਉਂਕਿ ਬਬਲੀ ਨੂੰ ਕਾਹਲੀ ਪਈ ਪਈ ਆ।
ਵੀ ਟੇਸਟ ਕਰਕੇ ਦੇਖ, ਠੀਕ ਹੈ?
ਹਾਂਜੀ, ਸੌਰੀ ਜੀ, ਸੌਰੀ। ਇਹ ਤਾਂ ਜ਼ਿਆਦਾ। ਜੇ ਤੁਸੀਂ ਘਰੇ ਬਣਾ ਕੇ ਟਰਾਈ ਨਹੀਂ ਕੀਤੀ ਨਾ, ਤੁਸੀਂ ਕੁਝ ਨਹੀਂ ਕੀਤਾ, ਸੱਚੀ ਕਹਿ ਰਹੀ, ਕੁਝ ਨਹੀਂ ਕੀਤਾ।
ਤੁਸੀਂ ਕੁਛ ਨਹੀਂ ਕੀਤਾ।
ਇੰਨੀ ਟੇਸਟੀ ਕਿਤੇ ਨਹੀਂ ਮਿਲਣੀ ਤੁਹਾਨੂੰ। ਮੈਂ ਤਾਂ ਬਹੁਤ ਆਪਣੇ ਐਕਸਪ੍ਰੈਸ਼ਨ ਜ਼ਾਹਿਰ ਨਹੀਂ ਕਰ ਸਕਦੀ ਤੁਹਾਨੂੰ ਕਿੰਨਾ ਟੇਸਟੀ ਬਣਿਆ। ਬਸ ਪੂਜਾ ਨੂੰ ਪਤਾ ਨਹੀਂ ਚੱਲੇ।
ਲੋ ਜੀ ਫਰੈਂਡਸ, ਆਪਣੀਆਂ ਦੋਨੇ ਚਟਣੀਆਂ ਜਿਹੜੀਆਂ ਨੇ ਉਹ ਰੈਡੀ ਨੇ। ਤੁਸੀਂ ਇਹਨਾਂ ਵਿੱਚੋਂ ਜਿਹੜੀ ਮਰਜ਼ੀ ਬਣਾ ਕੇ ਜਿਹੜੀ ਆ ਉਹ ਟਰਾਈ ਕਰ ਸਕਦੇ ਹੋ। ਦੋਨਾਂ ਦਾ ਹੀ ਟੇਸਟ ਜਿਹੜਾ ਉਹ ਲਾਜਵਾਬ ਹੈ।
ਓਕੇ ਜੀ, ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਸਾਡੀਆਂ ਚਟਨੀਆਂ ਜਿਹੜੀਆਂ ਨੇ ਉਹ ਬਣ ਗਈਆਂ ਨੇ ਤੇ ਹੁਣ ਅਸੀਂ ਖਾਣ ਲੱਗੇ ਹਾਂ ਰੋਟੀ। ਬਹੁਤ ਜ਼ਿਆਦਾ ਭੁੱਖ ਲੱਗ ਗਈ ਆ ਤੇ ਕੁਛ ਭੁੱਖ ਸਾਡੀ ਚਟਨੀ ਦੇ ਟੇਸਟ ਕਰਕੇ ਵੱਧ ਗਈ ਆ, ਠੀਕ ਹੈ। ਤੇ I hope ਤੁਹਾਨੂੰ ਵੀ ਸਾਡੀ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਇੱਕ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।